ਇਸ ਮਸਲੇ ਤੇ ਜਾਲਸਾਜ਼ੀ ਦੇ ਜਿਹੜੇ ਮੁੱਖ ਕਰਨ ਵਾਲੇ ਨੇ, ਉਹਨਾਂ ਵਿੱਚ ਮਹੰਤ ਹਾਕਮ ਸਿੰਘ, ਉਹਨਾਂ ਦਾ ਪਰਿਵਾਰ ਔਰ ਕੁਝ ਬੰਦਿਆਂ ਨੂੰ ਲੈ ਕਰਕੇ ਇਸ ਡੇਰਾ ਬਾਬਾ ਗਾਂਧਾ ਸਿੰਘ ਦੀ ਸੰਪਤੀ ਨੂੰ ਹੜੱਪਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ ਔਰ ਹੜੱਪਣ ਵਿੱਚ ਉਹ ਸਫਲ ਵੀ ਹੋ ਰਹੇ ਹਨ, ਜਦਕਿ ਸ਼੍ਰੋਮਣੀ ਕਮੇਟੀ ਔਰ ਮਹੰਤ ਹਾਕਮ ਸਿੰਘ ਐਂਡ ਪਾਰਟੀ ਇਹ ਆਪਸ ਮਿਲੀ ਭਗਤ ਦੇ ਨਾਲ, ਕਿਉਂਕਿ ਦੋਨਾਂ ਦੇ ਕੰਮ ਸਿੱਧ ਹੋ ਰਹੇ ਹਨ। ਜੇ ਉਹ ਸ਼੍ਰੋਮਣੀ ਕਮੇਟੀ ਮਹੰਤ ਪਿਆਰਾ ਸਿੰਘ ਜੀ ਨੂੰ ਮਹੰਤ ਮੰਨਦੀ, ਪਾਰਟੀ ਬਣਾਉਂਦੀ, ਬਣਾਇਆ ਬਲਕਿ, ਫਿਰ ਉਹਨਾਂ ਨੂੰ ਪਤਾ ਵੀ ਸਾਡਾ ਕੰਮ ਸਿੱਧ ਨਹੀਂ ਹੋ ਸਕਦਾ। ਇਸ ਕਰਕੇ ਉਸ ਸੰਪਤੀ ਨੂੰ ਸ਼੍ਰੋਮਣੀ ਕਮੇਟੀ ਦੇ ਤਹਿਤ ਕਰਨ ਵਾਸਤੇ ਕੁਝ ਹਿੱਸਾ ਇਹਨਾਂ ਲੋਕਾਂ ਨੂੰ ਦੇ ਕਰਕੇ 37% ਔਰ 63% ਤੇ ਪੂਰਨ ਰੂਪ ਵਿੱਚ ਸ਼੍ਰੋਮਣੀ ਕਮੇਟੀ ਕਾਬਜ਼ ਹੋਣ ਵਾਸਤੇ ਇਹ ਸਾਰਾ ਕੁਝ ਕਰ ਰਹੀ ਆ। ਉਹਨਾਂ ਦਾ ਵੀ ਕੰਮ ਸਿੱਧ ਹੋ ਰਿਹਾ ਇਸ ਦੇ ਵਿੱਚ, ਔਰ ਜਿਨ੍ਹਾਂ ਨੂੰ 33% ਮਿਲ ਰਿਹਾ, ਉਹਨਾਂ ਦਾ 1% ਵੀ ਨਹੀਂ। ਜਿਹਨੂੰ 33% ਮਿਲ ਰਿਹਾ, ਉਹਨੂੰ ਕੀ ਆ? ਬਾਕੀ ਭਾਵੇਂ ਸਾਰੀ ਡੇਰੇ ਦੀ ਸੰਪਤੀ ਖਰਾਬ ਹੋ ਜਾਏ, 37% ਮਿਲ ਰਿਹਾ।
ਇਹ ਲੋਕ ਨਿਰਮਲੇ ਭੇਖ ਦੇ ਜਿਹੜੇ ਤੁਹਾਡੇ ਅਖਾੜੇ ਦੇ ਨਾਲ ਜੁੜੇ ਹੋਏ ਨੇ ਜਾਂ ਇਹ ਤੋਂ ਬਾਹਰ ਕੱਢੇ ਹੋਏ ਨੇ?
ਨੇ ਨਿਰਮਲ ਭੇਖ ਦੇ ਇਹਨਾਂ ਵਿੱਚੋਂ ਕੁਝ ਬੰਦੇ ਸੀਗੇ, ਉਹ ਵੀ ਇਸ ਸਮੇਂ ਨਿਰਮਲ ਪੰਚਾਇਤੀ ਅਖਾੜੇ ਚੋਂ, ਨਿਰਮਲ ਭੇਖ ਚੋਂ ਨਿਸ਼ਕਾਸਿਤ ਕੀਤੇ ਹੋਏ ਆ। ਜਿਨ੍ਹਾਂ ਨੇ ਕਿ ਕਿਉਂ ਨਿਸ਼ਕਾਸਿਤ ਕੀਤਾ ਗਿਆ ਇਹਨਾਂ ਨੂੰ? ਕਿਉਂਕਿ ਇਹਨਾਂ ਨੇ ਪਹਿਲਾਂ ਤੋਂ ਲੈ ਕਰਕੇ ਨਿਰਮਲ ਭੇਖ ਦੀਆਂ ਕੁੱਲ ਸੰਪਤੀਆਂ ਨੂੰ ਖੁਰਦ-ਬੁਰਦ ਕਰਨ ਵਾਸਤੇ ਅਲੱਗ ਚਾਲਾਂ ਚੱਲੀਆਂ, ਅਲੱਗ ਅਧਿਅਕਸ਼ ਬਣਾਏ, ਅਲੱਗ ਕਮੇਟੀ ਖੜਨ ਦੀ ਕੋਸ਼ਿਸ਼ ਕੀਤੀ ਔਰ ਇੱਕ ਪ੍ਰਸਤਾਵ ਪਾਸ ਕਰਕੇ ਆਪਣਾ ਸ੍ਰੀ ਮਹੰਤ ਅਲੱਗ ਤੋਂ ਸਥਾਪਿਤ ਕੀਤਾ, ਜਦਕਿ ਉਸ ਦੇ ਵਿਰੁੱਧ ਅਸੀਂ ਕੋਰਟ ਵਿੱਚ ਜਾ ਕਰਕੇ, ਪੁਲਿਸ ਪ੍ਰਸ਼ਾਸਨ ਕੋਲ ਜਾ ਕਰਕੇ ਇਹਨਾਂ ਦੇ ਵਿਰੁੱਧ FIR ਕਰਵਾਈ ਹੈ, ਜਿਸ ਵਿੱਚ 420, 467 ਔਰ ਸਾਰੀਆਂ ਧਾਰਾਵਾਂ ਦਰਜ ਹਨ, ਜਿਸ ਵਿੱਚ ਪੁਲਿਸ ਦੇ ਦੁਆਰਾ ਆਰੋਪ ਪੱਤਰ, ਚਾਰਜ ਸ਼ੀਟ ਪੇਸ਼ ਹੋ ਚੁੱਕੀ ਹੈ।
ਅੱਛਾ, ਇੱਕ ਇਹ ਵੀ ਦੱਸ ਦਿਓ, ਜਿਹੜਾ ਅਕਾਲ ਤਖਤ ਵਾਲਾ ਤੁਸੀਂ ਕਿਹਾ ਸੀ ਕਿ ਉਹ ਇਹਨਾਂ ਨੂੰ ਨਿਰਮਲੇ ਭੇਖ ਮੰਨਦਾ ਗਾ, ਉਹਦੀ ਉਹਨਾਂ ਦੀ ਇਨਵੋਲਵਮੈਂਟ ਕਿਵੇਂ ਦੇਖਦੇ ਹੋ?
ਅਕਾਲ ਤਖਤ ਸਾਹਿਬ ਦੀ ਜਿਹੜੀ ਗੱਲ ਹੈ, ਇਹਨਾਂ ਨੇ ਸ਼੍ਰੋਮਣੀ ਕਮੇਟੀ ਦੇ ਕੁਝ ਬੰਦਿਆਂ ਨਾਲ ਮਿਲ ਕਰਕੇ ਆਪਣੇ ਇਸ ਮਨਸੂਬੇ ਨੂੰ ਸਫਲ ਕਰਨ ਵਾਸਤੇ ਕਿ ਅਸੀਂ ਨਿਰਮਲ ਭੇਖ ਕਿਸੇ ਤਰ੍ਹਾਂ ਡਿਕਲੇਅਰ ਹੋ ਜਾਈਏ ਵੀ ਅਸੀਂ ਨਿਰਮਲ ਭੇਖ ਦੇ ਬੰਦੇ ਆ ਜਾਂ ਨਿਰਮਲ ਅਖਾੜੇ ਦੇ ਬੰਦੇ ਆ। ਇਹਨਾਂ ਨੇ ਜਦੋਂ ਅਧਿਅਕਸ਼ ਖੜਾ ਕੀਤਾ, ਉਸ ਅਧਿਅਕਸ਼ ਨੂੰ ਮਾਨਤਾ ਦੇਣ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਜੀ ਦਾ ਆਸਰਾ ਲਿਆ ਗਿਆ। ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਤੋਂ ਮਹੰਤ ਰੇਸ਼ਮ ਸਿੰਘ ਦੇ ਹੱਕ ਵਿੱਚ ਇੱਕ ਲੈਟਰ ਪੈਡ ਲਿਖਾਇਆ ਗਿਆ ਅਕਾਲ ਤਖਤ ਸਾਹਿਬ ਵੱਲੋਂ ਕਿ ਅਕਾਲ ਤਖਤ ਸਾਹਿਬ ਮਹੰਤ ਰੇਸ਼ਮ ਸਿੰਘ ਨੂੰ ਸ੍ਰੀ ਪੰਚਾਇਤੀ ਅਖਾੜਾ ਨਿਰਮਲਾ ਦਾ ਸ੍ਰੀ ਮਹੰਤ ਮੰਨਦਾ ਹੈ, ਪਰ ਅਦਾਲਤ ਨੇ ਉਹਨੂੰ ਮੁੱਢੋਂ ਹੀ ਰੱਦ ਕਰ ਦਿੱਤਾ, ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ, ਸ੍ਰੀ ਸ਼੍ਰੋਮਣੀ ਪ੍ਰਬੰਧਕ ਕਮੇਟੀ ਅਲੱਗ ਸੰਸਥਾ ਹੈ, ਜੋ ਕਿ ਬਹੁਤ ਬਾਅਦ ਵਿੱਚ ਹੋਂਦ ਵਿੱਚ ਆਈ ਹੈ। ਜੋ ਨਿਰਮਲ ਭੇਖ ਹੈ, ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਚੱਲਿਆ ਹੋਇਆ ਪੰਥ ਹੈ ਔਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਮਹਾਂਪੁਰਸ਼ਾਂ ਨੂੰ ਸੰਸਕ੍ਰਿਤ ਪੜ੍ਹਨ ਵਾਸਤੇ ਭੇਜਿਆ ਸੀ। ਇਸ ਕਰਕੇ ਅਸੀਂ ਤਾਂ ਪਹਿਲਾਂ ਤੋਂ ਚੱਲੇ ਆ ਰਹੇ ਹਾਂ। ਇਸ ਕਰਕੇ ਸ਼੍ਰੋਮਣੀ ਕਮੇਟੀ 1925 ਵਿੱਚ ਹੋਂਦ ਵਿੱਚ ਆਉਂਦੀ ਹੈ ਤੇ ਨਿਰਮਲ ਭੇਖ ਜੋ ਹੈ 1686 ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਭੇਜਦੇ ਹਨ। ਇਸ ਕਰਕੇ ਇਹਨਾਂ ਨੇ ਕੁਝ ਬੰਦੇ ਖੜੇ ਕਰਕੇ ਆਪਣੇ ਕੰਮ ਨੂੰ ਸਿੱਧ ਕਰਨ ਵਾਸਤੇ, ਡੇਰੇ ਦੀ ਪ੍ਰਾਪਰਟੀ ਨੂੰ ਹੜੱਪਣ ਵਾਸਤੇ ਇੱਕ ਆਪਣਾ ਸ਼੍ਰੀ ਮਹੰਤ ਖੜਾ ਕੀਤਾ, ਸੈਕਟਰੀ ਖੜਾ ਕੀਤਾ, ਮੁਖੀਆ ਮਹੰਤ ਖੜਾ ਕੀਤੇ, ਜਦਕਿ ਉਹਨਾਂ ਲੋਕਾਂ ਦਾ ਸ੍ਰੀ ਪੰਚਾਇਤੀ ਅਖਾੜਾ ਨਿਰਮਲ ਨਾਲ ਕੋਈ ਸੰਬੰਧ ਨਹੀਂ ਆ। ਇਸ ਮੌਕੇ ਤੇ ਸ੍ਰੀ ਪੰਚਾਇਤੀ ਅਖਾੜਾ ਨਿਰਮਲ ਇੱਕ ਰਜਿਸਟਰਡ ਸੰਸਥਾ ਹੈ, ਜਿਸ ਦਾ ਰੀਨਿਊਅਲ 2025 ਤੱਕ ਲਾਗੂ ਹੈ ਔਰ ਜਿਸ ਦੇ ਸ੍ਰੀ ਮਹੰਤ ਸਵਾਮੀ ਗਿਆਨਦੇਵ ਸਿੰਘ ਜੀ ਚੱਲੇ ਆ ਰਹੇ ਹਨ। ਚਾਰ ਮੁਖੀਆ ਮਹੰਤ ਹੁੰਦੇ ਹਨ, ਉਹਨਾਂ ਚਾਰ ਮੁਖੀਆ ਮਹੰਤੋਂ ਵਿੱਚੋਂ ਮਹੰਤ ਬਾਬਾ ਪਿਆਰਾ ਸਿੰਘ ਜੀ ਮਹਾਰਾਜ ਮੁਖੀਆ ਮਹੰਤ ਹਨ, ਮਹੰਤ ਦਵਿੰਦਰ ਸਿੰਘ ਜੀ ਸੈਕਟਰੀ ਹਨ, ਦਾਸ ਉਸ ਦਾ ਕੋਸ਼ਾਧਿਅਕਸ਼ ਹੈ। ਬਾਕੀ ਸਾਡੀ ਸਾਰੇ ਕਾਰਜਕਾਰਣੀ ਐਗਜ਼ੀਕਿਊਟਿਵ ਕਮੇਟੀ ਜਿਹੜੀ ਸਾਰੀ ਰਜਿਸਟਰਡ ਆ, ਉਹਦੇ ਵਿੱਚ ਕੋਈ ਦਖਲਅੰਦਾਜ਼ੀ ਕਰਨ ਦਾ ਕਿਸੇ ਨੂੰ ਕੋਈ ਅਧਿਕਾਰ ਨਹੀਂ ਆ। ਇਹਨਾਂ ਨੇ ਕੋਸ਼ਿਸ਼ ਕੀਤੀ ਸੀ, ਇਸੇ ਕਰਕੇ ਇਹਨਾਂ ਦੇ ਖਿਲਾਫ ਪਰਚੇ ਦਰਜ ਹੋ ਰੱਖੇ।
ਅੱਛਾ, ਜੇ ਕੱਲ
ਮੈਂ ਮਹੰਤ ਪਿਆਰਾ ਸਿੰਘ, ਡੇਰਾ ਬਾਬਾ ਗਾਂਧਾ ਸਿੰਘ ਬਰਨਾਲਾ, ਆਪ ਜੀ ਨੂੰ ਬੇਨਤੀ ਕਰਦਾ, ਜਿਹੜਾ ਡੇਰਾ ਬਾਬਾ ਗਾਂਧਾ ਸਿੰਘ ਦਾ ਮਸਲਾ ਸੀਗਾ, ਸ਼੍ਰੋਮਣੀ ਕਮੇਟੀ 'ਚ 15/12/2023 ਨੂੰ ਡੇਰਾ ਬਾਬਾ ਗਾਂਧਾ ਸਿੰਘ ਦੇ ਹੱਕ 'ਚ ਹੋ ਗਿਆ। ਉਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਤੇ ਇੱਕ ਕੁਛ ਲਟੇਰੇ ਲੋਕ, ਉਹਨਾਂ ਨੇ ਸਾਜ਼ਿਸ਼ ਰਚੀ। ਉਹਨਾਂ ਨੇ ਇੱਕ ਸੁਸਾਇਟੀ ਬਣਾ ਲਈ ਜਾਅਲੀ। ਸੁਸਾਇਟੀ ਜਾਅਲੀ ਬਣਾ ਕੇ ਸ਼੍ਰੋਮਣੀ ਕਮੇਟੀ ਨਾਲ ਸਮਝੌਤਾ ਕਰ ਲਿਆ। ਸ਼੍ਰੋਮਣੀ ਕਮੇਟੀ ਨੇ ਉਹਨਾਂ ਦੇ ਖਾਤਿਆਂ ਦੇ ਵਿੱਚ ਕਰੋੜਾਂ ਰੁਪਈਆ ਪਾਤਾ ਤੇ ਗਰਦੌਰੀਆਂ ਵੀ ਉਹ ਇੱਕ ਜਾਅਲੀ ਕਮੇਟੀ ਦੇ ਨਾਂ ਸ਼੍ਰੋਮਣੀ ਕਮੇਟੀ ਦੇ ਮੈਨੇਜਰ ਨੇ ਬਿਆਨ ਦਿੱਤੇ ਜਾ ਕੇ ਤਹਿਸੀਲ 'ਚ, ਜਿੱਥੇ ਵੀ ਕੋਈ ਪਟਵਾਰੀਆਂ 'ਚ ਰਪਟਾਂ ਦਰਜ ਕਰਾਈਆਂ। ਤੇ ਇੱਕ 5 ਕਨਾਲ 14 ਮਰਲੇ ਸਾਡੀ ਜ਼ਮੀਨ ਹੈ ਇੱਥੇ ਨਾਲ ਡੇਰਾ ਬਾਬਾ ਗਾਂਧਾ ਸਿੰਘ ਦੀ, ਉਹ ਸ਼ੁਰੂ ਦੇ ਡੇਰੇ ਦੇ ਕਬਜ਼ੇ 'ਚ ਹੈ। ਉਸ ਜ਼ਮੀਨ ਦੇ ਵਿੱਚ ਉਹਦਾ ਇੰਤਕਾਲ ਮਹੰਤ ਗੁਰਬਚਨ ਸਿੰਘ ਜੀ ਦੇ ਨਾਮ ਹੈ। ਉਹ ਇੱਕ ਜਿਹੜਾ ਉਹਦੀ ਗਰਦੌਰੀ ਹੈ ਬਾਲ ਮੁਕੰਦ ਜੀ ਦੇ ਨਾਮ ਹੈ। ਬਾਲ ਮੁਕੰਦ ਜੀ ਡੇਰੇ ਦੇ ਸ਼ਰਧਾਲੂ ਸੀਗੇ, ਉਹ ਵਾਹੁੰਦੇ ਤੇ। ਉਸ ਤੋਂ ਬਾਅਦ ਬਾਲ ਮੁਕੰਦ ਜੀ ਸੁਰਗਵਾਸ ਹੋ ਗਏ। ਉਹਨਾਂ ਦਾ ਡੈਥ ਸਰਟੀਫਿਕੇਟ ਉਸ ਫਾਈਲ ਦੇ ਨਾਲ ਲੱਗਿਆ ਪਿਆ। ਉਹਨਾਂ ਦੇ ਮੁੰਡੇ ਨੇ ਵੀ ਬਿਆਨ ਦੇ ਤੇ, ਰਾਮ ਕਿਸ਼ਨ ਨੇ, ਵੀ ਇਹ ਜਿਹੜੀ ਪ੍ਰਾਪਰਟੀ ਹੈ ਡੇਰਾ ਬਾਬਾ ਗਾਂਧਾ ਸਿੰਘ ਦੀ ਹੈ, ਮਹੰਤ ਪਿਆਰਾ ਸਿੰਘ ਹੁਰੀਂ ਇਹਦੇ ਮਾਲਕ ਨੇ, ਉਹਨਾਂ ਦਾ ਹੀ ਕਬਜ਼ਾ। ਉਹਨਾਂ ਨੇ ਆਪਣਾ ਬਗਲ ਮਾਰਿਆ, ਉਹਨਾਂ ਨੇ ਗੇਟ ਲਵਾਏ। ਉਹ ਲਵਾਉਣਾ ਪਿਆ ਇਸ ਕਰਕੇ ਆਬਾਦੀ ਵੱਧ ਗਈ ਸੀ, ਲੋਕ ਉਹਦੇ ਤੇ ਨੱਪਣ ਦੀਆਂ ਕੋਸ਼ਿਸ਼ਾਂ ਕਰਦੇ ਤੇ ਉਹਨੂੰ ਅਸੀਂ ਬਚਾਉਣ ਵਾਸਤੇ ਲੰਮਾ ਸਮਾਂ ਹੋ ਗਿਆ, ਮਤਲਬ ਜਾਣੀ ਉਹਦੀ ਵਾਲ ਬਾਉਂਡਰੀ ਵੀ ਮਾਰੀ ਵੀ ਹੈ। ਪ੍ਰਸ਼ਾਸਨ ਕੋਲੇ ਅਸੀਂ ਗਏ, ਐਸਡੀਐਮ ਸਾਹਿਬ ਨੂੰ ਅਸੀਂ ਡਾਕੂਮੈਂਟ ਵਗੈਰਾ ਵਗੈਰਾ ਦਿੱਤੇ। ਐਸਡੀਐਮ ਸਾਹਿਬ ਨੇ ਡੀਐਸਪੀ ਸਾਹਿਬ ਨੂੰ 3 ਦਿਨਾਂ ਦਾ ਸਮਾਂ ਬੰਦ ਕਰਤਾ ਵੀ ਉਹਦਾ ਜਵਾਬ ਦਿਓ ਵੀ ਅਸਲ ਕੀ ਗੱਲ ਹੈ, ਕੀ ਕਹਾਣੀ ਹੈ। ਡੀਐਸਪੀ ਸਾਹਿਬ ਕੋਲੇ ਅਸੀਂ ਗਏ, ਉਹਨਾਂ ਨੇ ਸਾਡਾ ਕੋਈ ਪੱਖ ਨਹੀਂ ਸੁਣਿਆ। ਅਸੀਂ ਐਸਐਚਓ ਕੋਲੇ ਵੀ ਗਏ, ਐਸਐਚਓ ਨੇ ਸਾਨੂੰ ਮਤਲਬ ਜਾਣੀ ਬਹੁਤ ਘਟੀਆ ਵਰਤਾਓ ਕੀਤਾ, ਜੋ ਮਤਲਬ ਜਾਣੀ ਮੈਂ ਤੁਹਾਨੂੰ ਜੇ ਪ੍ਰੈਸ ਨੂੰ ਸੁਣਾਵਾਂ ਨਾ, ਉਹ ਵੀਡੀਓ ਬਣੀਆਂ ਪਈਆਂ ਨੇ। ਵੀਡੀਓ ਬਣਨ ਦੇ ਬਾਵਜੂਦ ਵੀ ਮਤਲਬ ਪਰ ਮਤਲਬ ਜਾਣੀ ਉਹ ਸਭ ਕੁਝ ਮਿਲੀ ਭੁਗਤ ਦਾ ਹੈਗਾ। ਵੈਸੇ ਅੱਜ ਵੀ ਮੈਂ ਮਹੰਤ ਪਿਆਰਾ ਸਿੰਘ ਹਾਂ, ਕਿਉਂ ਸੁਪਰੀਮ ਕੋਰਟ ਤੱਕ ਮਤਲਬ ਜਾਣੀ ਮੈਂ ਹੈਗਾ। ਦੇਖੋ, ਸੈਸ਼ਨ ਜੱਜ ਦੇ ਫੈਸਲੇ, ਇੱਥੇ ਜਿੰਨੇ ਵੀ ਕੋਰਟਾਂ ਦੇ ਵਿੱਚ ਫੈਸਲੇ ਹੋਏ, ਉਹਨਾਂ ਨੂੰ ਪਾਰਟੀ ਨਹੀਂ ਮੰਨਿਆ ਗਿਆ। ਜਿਹੜਾ ਇਹ ਫੈਸਲਾ ਹੋਇਆ ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਤੇ ਵਰਸ਼ਿਪਰਾਂ ਦਾ, ਸ਼ਰਧਾਲੂਆਂ ਦਾ, ਉਹ ਸ਼ਰਧਾਲੂਆਂ ਨੇ ਕੇਸ ਕੀਤਾ, ਨਾ ਕਿ ਕਿਸੇ ਮਹੰਤ ਨੇ ਕੀਤਾ। ਸ਼ਰਧਾਲੂਆਂ ਨੇ ਕਿਹਾ ਅਸੀਂ ਡੇਰਾ ਬਾਬਾ ਗਾਂਧਾ ਸਿੰਘ ਦੇ ਸ਼ਰਧਾਲੂਆਂ ਅਸੀਂ ਡੇਰੇ ਨੂੰ ਮੰਨਦੇ ਹਾਂ, ਸਾਡੀ ਡੇਰੇ 'ਚ ਨਿਸ਼ਠਾ ਹੈ, ਸਾਡੀ ਡੇਰੇ 'ਚ ਆਸਥਾ ਹੈ, ਡੇਰੇ ਦਾ ਡੇਰਾ ਰਹਿਣਾ ਚਾਹੀਦਾ ਹੈ। ਜਿਹੜਾ ਹਾਈ ਕੋਰਟ ਨੇ ਫੈਸਲਾ ਕੀਤਾ, ਉਹ ਸ਼ਰਧਾਲੂਆਂ ਦੇ ਹੱਕ 'ਚ ਕਰਤਾ, ਡੇਰੇ ਨੂੰ ਮੰਨ ਲਿਆ। ਡੇਰੇ ਨੂੰ ਮੰਨਣ ਤੋਂ ਬਾਅਦ ਸੁਪਰੀਮ ਕੋਰਟ 'ਚ ਤਿੰਨ ਉਹਨਾਂ ਨੇ ਐਲਐਫਸੀ ਉਹ ਪਾਈਆਂ, ਅਪੀਲਾਂ ਪਾਈਆਂ। ਉਹਨਾਂ ਨੇ 15/12/2023 ਨੂੰ ਉਹ ਅਪੀਲਾਂ ਵਾਪਸ ਲੈ ਲਈਆਂ। ਉਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਦਾ ਡੇਰਾ ਬਾਬਾ ਗਾਂਧਾ ਸਿੰਘ ਦੀ ਕਿਸੇ ਵੀ ਪ੍ਰਾਪਰਟੀ ਨਾਲ ਕੋਈ ਸੰਬੰਧ ਨਹੀਂ ਹੈਗਾ, ਨਾ ਉਹਨਾਂ ਦਾ ਕੋਈ ਵਜੂਦ ਹੈ। ਇੱਕ ਕਿਸਮ ਦਾ ਉਹ ਫਰਾਡ ਕਰਨ ਵਾਸਤੇ ਇੱਕ ਧਿਰ ਖੜੀ ਕੀਤੀ ਹੈ। ਉਹ ਆਉਣ ਵਾਲੇ ਸਮੇਂ ਦੇ ਵਿੱਚ ਸਾਰਾ ਚਾਨਣਾ ਹੋ ਜਾਊਗਾ, ਸਾਰੇ ਕਾਨੂੰਨ ਦੇ ਮੁਤਾਬਕ ਉਹਨਾਂ ਨੂੰ ਉਹ ਗੱਲਾਂ ਦਾ ਜਵਾਬ ਦੇਣਾ ਪਊਗਾ।
ਅੱਛਾ, ਜਿਹੜੀ
ਪਿਆਰਾ ਸਿੰਘ ਦਾ ਅਸਤੀਫਾ, ਕਹਿੰਦੇ ਨੇ ਵੀ ਪਿਆਰਾ ਸਿੰਘ ਨੇ ਅਸਤੀਫਾ ਦੇਤਾ। 70 ਬੰਦੇ ਤੜਕੇ ਉਹਨਾਂ ਨੇ ਪੁਲਿਸ ਦੇ ਲਾ ਕੇ ਉੱਥੇ ਮੀਟਿੰਗ ਕੀਤੀ। ਹਾਲਾਂਕਿ ਜੇ ਪਿਆਰਾ ਸਿੰਘ ਨੇ ਅਸਤੀਫਾ ਦਿੱਤਾ ਹੁੰਦਾ, 7 ਵਜੇ ਜਾਂ 6 ਵਜੇ ਉੱਥੇ ਜਾਣ ਦੀ ਲੋੜ ਨਹੀਂ ਸੀ, ਨਾ ਉਹਨਾਂ ਨੂੰ ਇੰਨੀ ਜਲਦੀ ਦੇ ਵਿੱਚ ਅਸਤੀਫਾ ਮਨਜ਼ੂਰ ਕਰਨ ਦੀ ਲੋੜ ਸੀ। ਇੱਕ ਹੋਰ ਤੁਹਾਨੂੰ ਮੈਂ ਦੱਸਦਾ, ਜੇ ਮਹੰਤ ਪਿਆਰਾ ਸਿੰਘ ਕੋਈ ਗੱਲ ਕਰਦਾ, ਆਪਦੇ ਟਰਸਟ ਦੀ ਮੀਟਿੰਗ ਕਰਦਾ, ਟਰਸਟ ਦਾ ਲੈਟਰ ਪੈਡ ਹੈ, ਟਰਸਟ ਦੇ ਲੈਟਰ ਪੈਡ ਤੇ ਕਾਰਵਾਈ ਕਰਦਾ, ਟਰਸਟ ਦੇ ਲੈਟਰ ਪੈਡ ਦੀ ਕਾਰਵਾਈ ਦੀ ਬਜਾਏ ਇੱਕ ਭਦੌੜ ਸਕੂਲ ਦਾ ਉਹ ਵਰਤਿਆ ਗਿਆ ਆਪਣਾ ਲੈਟਰ ਪੈਡ। ਹਾਲਾਂਕਿ ਬਰਨਾਲੇ ਦਾ ਵੀ ਲੈਟਰ ਪੈਡ ਸੀਗਾ ਡੇਰਾ ਬਾਬਾ ਗਾਂਧਾ ਸਿੰਘ ਦਾ, ਬਾਬਾ ਗਾਂਧਾ ਸਿੰਘ ਪਬਲਿਕ ਸਕੂਲ ਦਾ, ਉਹ ਨਹੀਂ ਵਰਤਿਆ ਗਿਆ। ਇਹ ਜਿਹੜੀਆਂ ਚਾਲਾਂ ਨੇ, ਕਿਤੇ ਨੂੰ ਕਿਤੇ ਸਾਰੀ ਪਤਾ ਵੀ ਲੱਗਦਾ ਹੈ ਵੀ ਇਹਨਾਂ ਦੀਆਂ ਸਾਜ਼ਿਸ਼ਾਂ ਕੀ ਸੀਗੀਆਂ, ਕੀ ਗੱਲਬਾਤ ਸੀਗੀ। ਸੋ ਇਹ ਹੈ, ਇਹ ਮਤਲਬ ਜਾਣੀ ਸਿਆਸੀਕਰਨ ਹੋਣ ਕਰਕੇ ਸਾਨੂੰ ਹਾਲ ਤੱਕ ਇਨਸਾਫ ਨਹੀਂ ਮਿਲਿਆ। ਪਰ
ਮੈਂ ਸੰਤ ਤੇਜਾ ਸਿੰਘ, ਡੇਰਾ ਗੁਰਸਰ ਖੋਡਾ ਹੁਸ਼ਿਆਰਪੁਰ, ਪ੍ਰਧਾਨ ਪ੍ਰਾਚੀਨ ਨਿਰਮਲ ਮਹਾਮੰਡਲ।
ਅੱਜ ਪ੍ਰੈਸ ਵਾਰਤਾ ਕੀਤੀ
ਅੱਜ ਸੰਤ ਬਾਬਾ ਗਾਂਧਾ ਸਿੰਘ ਦੇ ਡੇਰੇ ਵਿਖੇ ਪ੍ਰੈਸ ਕਾਨਫਰੰਸ ਹੋਈ, ਜਿਸ ਵਿੱਚ ਅਸੀਂ ਮੰਗ ਕਰਦੇ ਹਾਂ ਕਿ ਇਸ ਦੇ ਬਹੁਤ ਸਾਰੇ ਜਿਹੜੇ ਕੇਸ ਚੱਲਦੇ ਆ, ਡੇਰੇ ਜਾਇਦਾਦ ਖੁਰਦ-ਬੁਰਦ ਹੋ ਰਹੀ ਹੈ, ਇਹਨੂੰ ਠੀਕ ਢੰਗ ਨਾਲ ਸੰਤ ਪਿਆਰਾ ਸਿੰਘ ਨੂੰ ਜਿਹੜਾ ਡੇਰਾ ਇੰਤਜ਼ਾਮ ਕਰ ਰਿਹਾ, ਉਹਨੂੰ ਸਾਰਾ ਇੰਤਜ਼ਾਮ ਇਹਨਾਂ ਨੂੰ ਦਿੱਤਾ ਜਾਏ ਔਰ ਜਿਹੜਾ ਇਹ ਖੁਰਦ-ਬੁਰਦ ਹੋ ਰਹੀ ਜਾਇਦਾਦ ਨੂੰ ਬਚਾਇਆ ਜਾਏ।
ਕਿੰਨੀ ਜ਼ਮੀਨ ਹੈ ਜਿਹੜੀ ਖੁਰਦ-ਬੁਰਦ ਹੋ ਰਹੀ ਹੈ ਔਰ ਕਿਹਨਾਂ ਨਾਲ ਤੁਹਾਡਾ ਕੇਸ ਚੱਲ ਰਿਹਾ?
ਇਹ ਤਾਂ ਇਹਨਾਂ ਨੂੰ ਪਤਾ ਕਿੰਨੇ ਕੇਸ ਚੱਲਦੇ ਆ, ਆਮ ਬੰਦੇ ਨੂੰ ਤਾਂ ਉਸ ਬਾਰੇ ਪਤਾ ਨਹੀਂ ਹੋ ਸਕਦਾ।
ਕਿੰਨੀ ਜ਼ਮੀਨ?
ਅੱਛਾ, ਡੇਰੇ ਦਾ ਮੁਖੀ ਨਿਰਮਲ ਭੇਖ ਦੇ ਵਿੱਚ ਤੁਹਾਡੇ ਅਕੋਰਡਿੰਗ ਕੌਣ ਹੈ ਜੀ, ਜਿਹੜੇ ਦੂਜੇ ਦਾਅਵੇ?
ਅਸੀਂ ਤਾਂ ਹੁਣ ਤੱਕ ਸਨ 75, 74, 73 ਤੋਂ ਲੈ ਕੇ ਸੰਤ ਬਾਬਾ ਪਿਆਰਾ ਸਿੰਘ ਨੂੰ ਇੰਤਜ਼ਾਮ ਕਰਦਿਆਂ ਨੂੰ ਵੇਖਿਆ, ਇੱਥੇ ਹੋਰ ਕਿਸੇ ਨੇ ਇੰਤਜ਼ਾਮ ਕੀਤਾ। ਜਿਹੜਾ ਸੁਰਜੀਤ ਸਿੰਘ ਉਹ ਲੰਗਰ ਉੱਥੇ ਮੁਕਤਸਰ ਚ ਰਹਿੰਦਾ, ਇੱਧਰ ਕਦੇ ਆਇਆ ਹੀ ਨਹੀਂ, ਉਹਦਾ ਕੋਈ ਵਾਸਤਾ ਹੀ ਨਹੀਂ।
ਨਿਰਮਲ ਭੇਖ ਸ੍ਰੀ ਪੰਚਾਇਤੀ ਅਖਾੜਾ ਨਿਰਮਲ, ਪੂਰਾ ਨਿਰਮਲ ਭੇਖ ਸੰਤ ਬਾਬਾ ਪਿਆਰਾ ਸਿੰਘ ਮਹਾਰਾਜ ਦੇ ਨਾਲ ਖੜਾ। ਜੇ ਵੀ ਕੋਈ ਧੱਕੇਸ਼ਾਹੀ ਕਰਦਾ, ਜ਼ਬਰਦਸਤੀ ਕਰਦਾ, ਉਸ ਦਾ ਪੂਰਾ ਬਾਬਾ ਪਿਆਰਾ ਸਿੰਘ ਜੀ ਨਾਲ ਡਟ ਕੜ ਕੇ ਖੜੇ ਹੋਣਗੇ ਸਾਰੇ। ਜੋ ਕੁਝ ਵੀ ਕਰਨਾ ਪਿਆ ਇਸ ਡੇਰੇ ਦੀ ਸੰਪਤੀ ਨੂੰ ਬਚਾਉਣ ਵਾਸਤੇ, ਇਸ ਨੂੰ ਕੋਈ ਖੁਰਦ-ਬੁਰਦ ਨਾ ਕਰੇ, ਉਸ ਵਾਸਤੇ ਨਿਰਮਲ ਭੇਖ ਜੋ ਤਤਪਰ ਰਹੇਗਾ। ਸਾਰੇ ਸੰਤ ਮਹੰਤ ਤਿਆਰ ਬਰ ਤਿਆਰ ਰਹਿਣਗੇ। ਇਸ ਕਰਕੇ ਜਿਹੜੇ ਲੋਕ, ਜਿਹੜਾ ਪਰਿਵਾਰ ਇਸ ਨਿਰਮਲ ਭੇਖ ਦੀ ਸੰਪਤੀ ਨੂੰ, ਉਸ ਨਿਰਮਲ ਭੇਖ ਦੀ ਸੰਪਤੀ ਵਿੱਚ ਬਣੇ ਹੋਏ ਸਕੂਲ ਦੀ ਆਮਦਨ ਨੂੰ ਖੁਰਦ-ਬੁਰਦ ਕਰ ਰਿਹਾ, ਘਪਲਾ ਕਰ ਰਿਹਾ, ਹੜੱਪ ਰਿਹਾ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ। ਇਹ ਅਸੀਂ ਮੰਗ ਕਰਦੇ ਹਾਂ ਕਿ ਉਹਨਾਂ ਤੇ ਅਜੇ ਤੱਕ ਉਹਨਾਂ ਨੇ ਕਰੋੜਾਂ ਰੁਪਈਆ ਬੈਂਕ ਵਿੱਚੋਂ ਕਢਾ ਲਿਆ, ਮਹੰਤ ਬਾਬਾ ਪਿਆਰਾ ਸਿੰਘ ਜੀ ਦੇ ਜਾਅਲੀ ਅਸਤੀਫਾ ਲਾ ਕਰਕੇ ਔਰ ਪ੍ਰਿੰਸੀਪਲ ਦੇ ਸਾਈਨ ਕਰਾ ਕੇ, ਜਿਹੜਾ ਪ੍ਰਿੰਸੀਪਲ ਉਸ ਮੌਕੇ ਤੇ ਸਕੂਲ ਦਾ ਪ੍ਰਿੰਸੀਪਲ ਵੀ ਨਹੀਂ ਆ, ਉਸ ਪ੍ਰਿੰਸੀਪਲ ਦੇ ਸਿਗਨੇਚਰਾਂ ਦੇ ਅਧੀਨ ਔਰ ਹਾਕਮ ਸਿੰਘ ਦੇ ਸਿਗਨੇਚਰਾਂ ਦੇ ਅਧੀਨ ਕਰੋੜਾਂ ਰੁਪਈਆ ਬੈਂਕ ਚੋਂ ਨਿਕਲ ਜਾਂਦਾ, ਪਰ ਉੱਤੇ ਕੋਈ ਜਾਂਚ ਨਹੀਂ ਹੋ ਰਹੀ। ਇਹ ਜਾਂਚ ਕੌਣ ਕਰੇਗਾ? ਇਹਦਾ ਇਨਸਾਫ ਕੌਣ ਦੇਵੇਗਾ? ਇਸ ਕਰਕੇ ਅਸੀਂ ਸ਼ਾਸਨ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿ ਜਿਹੜੇ ਲੋਕ ਧਾਰਮਿਕ ਸੰਪਤੀਆਂ ਨੂੰ ਆਪਣੇ ਨਿੱਜੀ ਜਾਇਦਾਦ ਬਣਾ ਕਰਕੇ ਉਸ ਨੂੰ ਖੁਰਦ-ਬੁਰਦ ਕਰ ਰਹੇ ਹਨ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ।
ਕੇਸ ਚੱਲਦਾ ਹੈ ਬਰਨਾਲੇ ਕਿ ਅਸਤੀਫਾ ਜਿਹੜਾ ਹੈ ਇਹਦੇ ਮੇਰੇ ਦਸਤਖਤ ਨਹੀਂ ਹਨ, ਇਹ ਜਾਅਲੀ ਬਣਾਇਆ ਹੋਇਆ ਹੈ ਤੇ ਮੈਂ ਅਜੇ ਵੀ ਚੇਅਰਮੈਨ ਹਾਂ ਤੇ ਮੈਨੂੰ ਚੇਅਰਮੈਨੀ ਤੋਂ ਮੈਂ ਕਦੇ ਅਸਤੀਫਾ ਨਹੀਂ ਦਿੱਤਾ। ਉਹ ਕੇਸ ਦਾ ਫੈਸਲਾ ਹੋਣਾ, ਬਹਿਸ ਦੋ ਤਿੰਨ ਵਾਰੀ ਹੋ ਚੁੱਕੀ।
ਗੱਲ ਤਾਂ ਇਹ ਹੈ ਜੀ।